ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Drishti ਚੈਨਲ ਨੂੰ ਵੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡੀ ਬਹੁਤ ਮਿਹਰਬਾਨੀ ਹੈ। ਸਾਡਾ ਮਕਸਦ ਆਪਣਾ ਮੂਲ ਪਛਾਣ, ਜਿਹੜਾ ਕਿ Drishti ਚੈਨਲ ਦਾ ਮੋਟੋ ਹੈ, ਉਸ ਦੇ ਉੱਤੇ ਕੰਮ ਕਰ ਰਹੇ ਹਾਂ। ਇਹਦੇ ਵਾਸਤੇ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ, ਆਰਥਿਕ ਤੌਰ ਤੇ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਲੋਕਾਂ ਦੇ ਦਰਪੇਸ਼ ਨੇ, ਸਾਹਮਣੇ ਆ ਰਹੀਆਂ ਨੇ, ਉਹਨਾਂ ਦੇ ਉੱਤੇ ਚਰਚਾ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਮਤਲਬ ਜਿਹੜੀਆਂ ਖੇਤਰੀ ਪਾਰਟੀਆਂ ਨੇ, ਉਹਨਾਂ ਦੇ ਬਾਰੇ ਚਰਚਾ ਕੀਤਾ ਜਾ ਰਿਹਾ ਹੈ। ਅੱਜ ਦੀ ਚਰਚਾ ਦਾ ਵਿਸ਼ਾ ਹੋਏਗਾ ਕਿ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਦੇ ਦਿਵਸ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਦਿਵਸ ਦੀਆਂ ਸਾਰੀ ਕੌਮ ਨੂੰ, ਕੁੱਲ ਕਾਇਨਾਤ ਦੇ ਹਰ ਪ੍ਰਾਣੀ ਨੂੰ, ਜਿਹੜਾ ਪਰਮਾਤਮਾ ਅਕਾਲ ਪੁਰਖ ਦੇ ਵਿੱਚ ਵਿਸ਼ਵਾਸ ਰੱਖਦਾ ਹੈ ਅਤੇ ਗੁਰਬਾਣੀ ਦੇ ਰਸਤੇ ਆਪਣੀ ਜ਼ਿੰਦਗੀ ਨੂੰ ਨੇਪਰੇ ਚਾੜ੍ਹਨਾ ਚਾਹੁੰਦਾ ਹੈ, ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰੇ ਦਰਸ਼ਕਾਂ ਦਾ, ਸਾਰੀ ਕਾਇਨਾਤ ਦਾ, ਕੁੱਲ ਪ੍ਰਾਣੀਆਂ ਦਾ ਭਲਾ ਕਰੇ ਅਤੇ ਇੱਕ ਪਰਮਾਤਮਾ ਵਿੱਚ ਵਿਸ਼ਵਾਸ ਨੂੰ ਦ੍ਰਿੜ ਕਰਾਵੇ। ਐਸੇ ਸਮਾਗਮਾਂ ਦੇ ਵਿੱਚ ਇਹ ਪ੍ਰਣ ਦਿਵਸ ਹੁੰਦੇ ਨੇ। ਸਿੱਖ ਇਤਿਹਾਸ ਨੂੰ ਜੇ ਆਪਾਂ ਪੜਚੋਲ ਕਰਦੇ ਹਾਂ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਫਲਸਫਾ ਦੁਨੀਆ ਨੂੰ ਦਿੱਤਾ ਕਿ ਹਰ ਮਨੁੱਖ ਦਾ ਅਕਾਲ ਪੁਰਖ ਇੱਕ ਹੈ, ਹਰ ਜੀਵ ਨੂੰ ਪੈਦਾ ਕਰਨ ਵਾਲਾ, ਪਾਲਣ ਵਾਲਾ ਤੇ ਸੰਘਾਰ ਕਰਨ ਵਾਲਾ ਇੱਕ ਹੀ ਹੈ, ਕੋਈ ਵੱਖਰੀਆਂ ਵੱਖਰੀਆਂ ਤਾਕਤਾਂ ਨਹੀਂ ਹਨ। ਉਸ ਪਰਮਾਤਮਾ ਦੇ ਸਿਮਰਨ ਵਿੱਚ, ਉਸ ਪਰਮਾਤਮਾ ਦੇ ਸਿਮਰਨ ਵਿੱਚ ਜ਼ਿੰਦਗੀ ਬਿਤਾਉਣ ਨੂੰ ਤਰਜੀਹ ਦਿੱਤੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਤੇ ਇਸੇ ਤਰੀਕੇ ਨਾਲ ਉਸੇ ਵਿਸ਼ੇ ਨੂੰ ਅੱਗੇ ਵਧਾਉਂਦੇ ਹੋਏ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਅਤੇ ਫਿਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਵਿੱਚ ਤੇ ਰਹਿਨੁਮਾਈ ਵਿੱਚ ਗੁਰੂ ਸਾਹਿਬ ਆਪਣੀ ਕਲਾ ਵਰਤਾਉਂਦੇ ਰਹੇ। ਸਿੱਖ ਇਤਿਹਾਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਤੇ ਗੁਰੂ ਰਾਮਦਾਸ ਜੀ ਦਾ ਬਹੁਤ ਤਗੜਾ ਸਥਾਨ ਹੈ। ਇਹਨਾਂ ਨੇ ਬੜੀ ਮਿਹਨਤ ਕੀਤੀ, ਬੜੀ ਬੰਦਗੀ ਕੀਤੀ, ਬੜਾ ਬੜਾ ਸਿਦਕ ਕੀਤਾ, ਸਿਦਕ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕੀਤਾ ਹੈ। ਤੇ ਆਮ ਵਿਅਕਤੀ ਨੂੰ ਗੁਰਗੱਦੀਆਂ ਕਿਵੇਂ ਮਿਲਦੀਆਂ ਨੇ, ਆਮ ਆਦਮੀ ਨੂੰ ਪਰਮਾਤਮਾ ਕਿਵੇਂ ਰਹਿਮਤਾਂ ਕਰਦਾ ਹੈ, ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਮਿਸਾਲ ਹੈ ਉਹ ਸ੍ਰੀ ਗੁਰੂ ਅਮਰਦਾਸ ਜੀ ਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ। ਇਸੇ ਤਰ੍ਹਾਂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਵੀ ਸਹਿਜ ਸੁਭਾਅ ਗੁਰੂ ਨਾਨਕ ਦੇਵ ਜੀ ਨੇ ਗੁਰਗੱਦੀ ਤੇ ਬਿਰਾਜਮਾਨ ਕੀਤਾ। ਤੇ ਇਸੇ ਤਰੀਕੇ ਨਾਲ ਸਾਰੇ ਗੁਰੂ ਸਾਹਿਬਾਨ ਜਿਹੜੇ ਨੇ, ਕੁਛ ਤੇ ਪਰਿਵਾਰ ਦੇ ਵਿੱਚੋਂ ਸੀਗੇ, ਬਹੁਤਿਆਂ ਨੂੰ ਜਿਹੜੀ ਗੁਰਗੱਦੀ ਆ ਉਹ ਸਹਿਜ ਸੁਭਾਅ, ਮਤਲਬ ਬੰਦਗੀ ਦੇ ਆਧਾਰ ਤੇ, ਸਿਮਰਨ ਦੇ ਆਧਾਰ ਤੇ, ਜ਼ਿੰਦਗੀ ਦੀ ਕਿਰਤ ਕਮਾਈ ਦੇ ਆਧਾਰ ਤੇ ਦਿੱਤੀ।
ਪਰਮਾਤਮਾ ਨੂੰ ਮੰਨਣ ਵਾਲੇ ਬਹੁਤ ਸਾਰੇ ਲੋਕ ਜਿਹੜੇ ਨੇ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਧਾਰਮਿਕ ਤੌਰ ਤੇ ਆਪਣਾ ਇਸ਼ਟ ਮੰਨਣ ਜਾਂ ਨਾ ਮੰਨਣ, ਪਰ ਗੁਰਬਾਣੀ ਦੇ ਵਿੱਚ ਇੰਨਾ ਵਿਸ਼ਵਾਸ ਰੱਖਦੇ ਨੇ ਕਿ ਆਪਣੀ ਜ਼ਿੰਦਗੀ ਨੂੰ ਗੁਰਬਾਣੀ ਦੇ ਮੁਤਾਬਕ ਚਲਾਉਣ ਦੀ ਪੂਰੀ ਚੇਸ਼ਟਾ ਰੱਖਦੇ ਨੇ। ਅੱਜ ਦੇ ਵਿਸ਼ੇ ਦੇ ਵਿੱਚ ਇਹ ਹੈ ਕਿ ਇਹਨਾਂ ਦਿਵਸਾਂ ਦੇ ਉੱਤੇ ਜਿਵੇਂ ਪਰਮਾਤਮਾ ਕਿਰਪਾ ਕਰਦਾ ਹੈ, ਸਿੱਖ ਕੌਮ ਨੂੰ ਇੱਕ ਨਿਵੇਕਲੀ ਕੌਮ ਬਣਾਉਣ ਦਾ ਜ਼ਿਕਰ ਕੀਤਾ ਹੈ, ਕਿਉਂਕਿ ਨਿਵੇਕਲੀ ਕੌਮ ਦੇ ਉੱਤੇ ਬੜਾ ਚਰਚਾ ਹੁੰਦਾ ਹੈ। ਹਿੰਦੂ ਜਮਾਤ ਕਹਿੰਦੀ ਹੈ ਕਿ ਇਹ ਸਿੱਖ ਕੌਮ ਹਿੰਦੂ ਜਮਾਤ ਚੋਂ ਨਿਕਲੀ ਆ, ਉਹਦਾ ਹਿੱਸਾ ਹੈ। ਜੇ ਤੁਸੀਂ ਇਤਿਹਾਸ ਤੇ ਕੁਦਰਤ, ਕਾਇਨਾਤ ਦੀ ਉਪਜ ਤੋਂ ਮਨੁੱਖ ਦੀ ਪ੍ਰਵਿਰਤੀ ਨੂੰ ਗਿਣਦੇ ਹੋ, ਉਪਜ ਨੂੰ ਗਿਣਦੇ ਹੋ, ਉਹਨਾਂ ਦੀ ਪ੍ਰਤਿਪਾਲਨਾ ਨੂੰ ਗਿਣਦੇ ਹੋ, ਉਹਨਾਂ ਦੇ ਸ਼ਿੰਗਾਰ ਨੂੰ ਗਿਣਦੇ ਹੋ, ਉਹਨਾਂ ਦੀਆਂ ਰੀਤੀਆਂ ਰਿਵਾਜਾਂ ਨੂੰ ਗਿਣਦੇ ਹੋ, ਤਾਂ ਕੋਈ ਵੀ ਧਰਮ ਨਹੀਂ ਸੀ। ਸਮੁੱਚਾ ਅਕਾਲ ਪੁਰਖ ਦੀ ਕਿਰਪਾ ਨਾਲ ਪੈਦਾ ਹੋਇਆ ਮਨੁੱਖ ਜਿਹੜਾ ਹੈ, ਉਹ ਕਿਸੇ ਧਰਮ ਜਾਤ ਵਿੱਚ ਨਹੀਂ ਬੱਝਾ। ਤੇ ਹੌਲੀ ਹੌਲੀ ਜਿਉਂ-ਜਿਉਂ ਬਾਦਸ਼ਾਹਾਂ ਦੀਆਂ ਚਾਲਾਂ ਨੇ ਤੇ ਵਿਦਵਾਨਾਂ ਨੇ ਇਹਨਾਂ ਦੀਆਂ ਖੋਜਾਂ ਕੀਤੀਆਂ, ਉਹ ਖੋਜਾਂ ਕਰਦਿਆਂ ਕਰਦਿਆਂ ਉਹ ਇੱਕ ਸਿਧਾਂਤ ਬਣਦੇ ਗਏ। ਸਿਧਾਂਤਾਂ ਨੂੰ ਹੌਲੀ ਹੌਲੀ ਕਰਕੇ ਲੋਕਾਂ ਨੇ ਧਰਮ ਬਣਾ ਲਿਆ ਤੇ ਧਰਮ ਨੂੰ ਹੌਲੀ ਹੌਲੀ ਕਰਕੇ ਧੰਦਾ ਬਣਾ ਲਿਆ। ਆਪਣੀ ਆਪਣੀ ਜਗੀਰ ਕਰ ਲਈ। ਇੱਕ ਦੂਜੇ ਦਾ ਵਿਸ਼ਵਾਸ ਤੋੜਨ ਦੀ ਖਾਤਰ, ਇੱਕ ਦੂਜੇ ਨੂੰ ਥੱਲੇ ਲਾਉਣ ਦੀ ਖਾਤਰ, ਇੱਕ ਦੂਜੇ ਨੂੰ ਆਪਣੇ ਵਿੱਚ ਸਮਿਲਿਤ ਕਰਨ ਦੀ ਖਾਤਰ ਕਈ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ। ਇਹ ਕੋਈ ਅੱਜ ਦੀ ਖੇਡ ਨਹੀਂ, ਇਹ ਪਹਿਲਾਂ ਮੁਗਲਾਂ ਦੇ ਵੇਲੇ ਵੀ ਹੁੰਦੀ ਰਹੀ ਹੈ, ਹਿੰਦੂਆਂ ਵੇਲੇ ਵੀ ਹੋਈ, ਸਿੱਖਾਂ ਵੇਲੇ ਵੀ ਹੋਈ, ਈਸਾਈ ਵੀ ਕਰ ਰਹੇ ਨੇ। ਇਹ ਇੱਕ ਨਵਾਂ ਡਰਾਮਾ ਹੈ ਜਿਹੜਾ ਇਨਸਾਨੀਅਤ ਤੋਂ ਬਹੁਤ ਦੂਰ ਹੈ। ਅੱਜ ਦੇ ਵਿਸ਼ੇ ਦੇ ਵਿੱਚ ਅਸੀਂ ਗੱਲ ਕਰ ਰਹੇ ਸੀ ਖੇਤਰੀ ਪਾਰਟੀਆਂ ਦੇ ਬਾਰੇ ਤੇ ਅੱਜ ਦੇ ਜਿਹੜੇ ਇਹ ਸਮਾਗਮ ਅਸੀਂ ਮਨਾ ਰਹੇ ਹਾਂ, ਇਹਨਾਂ ਨੂੰ ਸਮਰਪਿਤ Drishti ਚੈਨਲ ਇੱਕ ਅਪੀਲ ਕਰਨੀ ਚਾਹੁੰਦਾ ਹੈ ਕਿ ਜਿਹੜਾ ਹਾਂਜੀ, ਮੈਂ ਉਹ ਬਣਾਉਣ ਰਿਹਾ ਚੈਨਲ। ਉਹ ਕੋਈ ਪ੍ਰੋਬਲਮ ਆਈ ਸੀਗੀ ਤੇ ਉੱਧਰ ਜਾਣਾ ਪੈ ਗਿਆ। ਮਨੁੱਖ ਨੂੰ ਮਨੁੱਖ ਰੱਖਣ ਲਈ ਧਰਮ ਦੀ ਲੋੜ ਤਾਂ ਸੀ, ਧਰਮ ਸੀ ਇਨਸਾਨੀਅਤ, ਧਰਮ ਸੀ ਹਰ ਮਨੁੱਖ ਨੂੰ, ਹਰ ਪ੍ਰਾਣੀ ਨੂੰ, ਹਰ ਜੀਵ ਨੂੰ, ਕੁਦਰਤ ਦੇ ਹਰ ਹਿੱਸੇ ਨੂੰ ਪਿਆਰ ਕਰਨਾ।
ਪਰ ਹੌਲੀ ਹੌਲੀ ਮਨੁੱਖਾਂ ਦੀਆਂ ਕੈਟਾਗਰੀਆਂ ਬਣਾ ਦਿੱਤੀਆਂ ਗਈਆਂ, ਧਰਮਾਂ ਦੇ, ਧਰਮਾਂ ਨਹੀਂ, ਮਜ਼ਹਬਾਂ ਦੀ ਖਾਤਰ ਮਜ਼ਹਬਾਂ ਦੇ ਵਿੱਚ ਵੰਡਤਾ ਗਿਆ। ਜਾਤ, ਰੰਗ, ਨਸਲ, ਜਾਤ ਪਾਤ, ਕੰਮ, ਕਿਰਿਆ, ਜੋ ਜੋ ਕਰਮ ਸੀਗੇ, ਉਹਨਾਂ ਦੇ ਆਧਾਰ ਤੇ ਲੋਕਾਂ ਨੂੰ ਵੰਡਿਆ ਗਿਆ। ਇਹਨਾਂ ਸਮਾਗਮਾਂ ਦੀ ਚਰਚਾ ਕਰਦਿਆਂ, ਇਹਨਾਂ ਸਮਾਗਮਾਂ ਦੇ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਕੋਈ ਨਾ ਕੋਈ ਤਬਦੀਲੀ ਪਿਛਲੇ ਦਿਨ ਨਾਲੋਂ ਅੱਜ ਦੇ ਦਿਨਾਂ ਦੇ ਵਿੱਚ ਲਿਆਈਏ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਵਿਚਾਰੀਏ, ਉਹਨਾਂ ਦੇ ਆਧਾਰ ਤੇ ਆਪਣੇ ਜੀਵਨ ਨੂੰ ਤਿਆਗ ਵਾਲੇ ਪਾਸੇ, ਹੰਕਾਰ ਰਹਿਤ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਛੁਟਕਾਰਾ ਪਾਉਣ ਲਈ ਆਪਣਾ ਜੀਵਨ ਜਿਹੜਾ ਹੈ ਉਹ ਵਧੀਆ ਕਿਰਦਾਰ ਦੇ ਤੌਰ ਤੇ ਨਿਭਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇਸੇ ਕਿਰਦਾਰ ਦੇ ਵਿੱਚ ਜਿਹੜੀ ਰਾਜਨੀਤੀ ਹੈ, ਰਾਜਨੀਤੀ ਨੇ ਬਹੁਤ ਅਹਿਮ ਰੋਲ ਅਦਾ ਕੀਤਾ ਹੈ। ਰਾਜਨੀਤੀ ਦੇ ਵਿੱਚ ਸਥਾਪਿਤ ਰਹਿਣ ਲਈ, ਰਾਜਨੀਤੀ ਖੋਹਣ ਲਈ, ਰਾਜ ਸੱਤਾ ਵਿੱਚ ਪਹੁੰਚਣ ਲਈ, ਰਾਜ ਸੱਤਾ ਨੂੰ ਬਣਾਈ ਰੱਖਣ ਲਈ ਬਹੁਤ ਸਾਰੀਆਂ ਨੈਤਿਕ ਅਨੈਤਿਕ ਜਿਹੜੀਆਂ ਘਟਨਾਵਾਂ ਨੇ, ਜਿਹੜੇ ਕਿਰਦਾਰ ਨੇ, ਉਹ ਨਿਭਾਏ ਜਾਂਦੇ ਰਹੇ, ਜਿਹਦੇ ਨਾਲ ਰਾਜਨੀਤੀ ਦੇ ਵਿੱਚ ਇੱਥੋਂ ਤੱਕ ਦਾ ਖਲਜੰਗਣ ਜਿਹਾ ਮੱਚ ਗਿਆ ਕਿ ਜਿਹਦੇ ਵਿੱਚ ਵਿਅਕਤੀ ਜਿਹੜੇ ਨੇ ਉਹ ਭਾਰੂ ਹੁੰਦੇ ਗਏ ਤੇ ਜਿਹੜੀ ਸੋਚ, ਸਿਧਾਂਤ, ਧਰਮ, ਮਜ਼ਹਬ, ਕਿਰਦਾਰ ਸੀਗੇ, ਉਹ ਸਾਰੇ ਗੌਣ ਹੁੰਦੇ ਗਏ। ਅੱਜ ਦੇ ਡੇਟ ਦੇ ਵਿੱਚ ਸਿੱਖ ਕੌਮ ਨੂੰ ਇਹ ਚਾਹੀਦਾ ਹੈ ਕਿ ਗੁਰੂ ਅਮਰਦਾਸ ਜੀ ਦੀ, ਗੁਰੂ ਰਾਮਦਾਸ ਜੀ ਦੇ ਇਹ ਦਿਹਾੜੇ ਮਨਾਉਂਦਿਆਂ ਇੱਕ ਪ੍ਰਣ ਲਈਏ ਕਿ ਅਸੀਂ ਜ਼ਿੰਦਗੀ ਦੇ ਵਿੱਚ ਹੰਕਾਰ ਦੀ ਜ਼ਿੰਦਗੀ ਨੂੰ ਨਹੀਂ ਜੀਵਾਂਗੇ। ਜੋ ਪ੍ਰਮਾਤਮਾ ਦਿੰਦਾ ਹੈ, ਜੋ ਸਾਡੇ ਕਰਮਾਂ 'ਚ ਲਿਖਿਆ ਹੈ, ਉਹ ਸਾਨੂੰ ਮਿਲਦਾ ਹੈ, ਉਹਦੇ ਆਧਾਰ ਤੇ ਅਸੀਂ ਜ਼ਿੰਦਗੀ ਬਤੀਤ ਕਰਾਂਗੇ, ਹਰ ਇੱਕ ਦਾ ਭਲਾ ਕਰਾਂਗੇ। ਸਿੱਖ ਕੌਮ ਦਾ ਸਿਧਾਂਤ ਰਿਹਾ ਹੈ ਕਿ ਇਹਨਾਂ ਜਿੱਥੇ ਵੀ ਕਿਸੇ ਨੂੰ ਮੁਸੀਬਤ ਆਈ ਆ, ਉੱਥੇ ਜਾ ਕੇ ਇਹਨਾਂ ਨੇ ਉਹਨਾਂ ਦੀ ਸੇਵਾ ਕੀਤੀ ਆ। ਸੇਵਾ ਕਰਨ ਵਾਲੇ ਬੰਦੇ ਉਹ ਰਾਜਨੀਤਿਕ ਨਹੀਂ ਗੇ। ਇਹ ਮੰਨ ਲੈਣਾ ਚਾਹੀਦਾ, ਇਹ ਨਿਸ਼ਚਿਤ ਹੈ ਕਿ ਜੇ ਉਹ ਰਾਜਨੀਤੀ ਕਰਦੇ ਤੇ ਸੇਵਾ ਦਾ ਇੱਕ ਰਸਤਾ ਹੋਰ ਬਣ ਜਾਣਾ ਸੀ। ਜਿਨ੍ਹਾਂ ਲੋਕਾਂ ਨੇ ਬਾਹਰ ਦੇ ਦੇਸ਼ਾਂ ਦੇ ਵਿੱਚ, ਵਿਦੇਸ਼ਾਂ 'ਚ, ਲੜਾਈਆਂ 'ਚ, ਹੜ੍ਹਾਂ 'ਚ, ਤੂਫਾਨਾਂ 'ਚ ਜਾ ਕੇ ਲੋਕਾਂ ਦੀ ਮਦਦ ਕੀਤੀ, ਉਹ ਰਾਜਨੀਤਿਕ ਨਹੀਂ ਸੀ, ਉਹਨਾਂ ਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਸੀ। ਤੇ ਜਿਨ੍ਹਾਂ ਦਾ ਰਾਜਨੀਤੀ ਨਾਲ ਸੰਬੰਧ ਸੀ, ਉਹਨਾਂ ਨੇ ਭੋਰਾ ਭਰ ਵੀ ਸੇਵਾ ਨਹੀਂ ਕੀਤੀ, ਆਪਣੇ ਘਰ ਭਰਨ ਵੱਲ ਧਿਆਨ ਕੀਤਾ, ਆਪਣੇ ਪਰਿਵਾਰ ਪਾਲਣ ਵੱਲ ਧਿਆਨ ਕੀਤਾ। ਜਿਹੜੀ ਗੱਦੀ ਪ੍ਰਥਾ ਸੀ, ਉਹ ਆਪਣੇ ਤੋਂ, ਆਪਣੇ ਮੁੰਡਿਆਂ ਤੋਂ, ਗਾਂਹ ਪੋਤਰਿਆਂ, ਜਿੱਥੋਂ ਤੱਕ ਜਾ ਸਕਦੀ ਆ, ਉਹਨਾਂ ਨੂੰ ਖਿਲਾਰਨ ਦੀ ਕੋਸ਼ਿਸ਼ ਕੀਤੀ। ਤੇ ਜਿਹੜੇ ਬੰਦੇ ਸੇਵਾ ਕਰਨ ਵਾਲੇ, ਪਾਰਟੀਆਂ ਦੀ ਸੇਵਾ ਕਰਨ ਵਾਲੇ ਬੰਦੇ ਸੀ, ਉਹਨਾਂ ਨੂੰ ਵੱਖਰਿਆਂ ਕਰ ਛੱਡਿਆ। ਅੱਜ ਚਾਹੀਦਾ ਹੈ ਕਿ ਜਿੰਨੀ ਵੀ ਲੀਡਰਸ਼ਿਪ ਹੈ ਜਿਹੜੀ ਸਿੱਖ ਸਿਆਸਤ ਦੇ ਨਾਲ ਜੁੜੀ ਹੋਈ ਹੈ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਅਕਾਲੀ ਹੈ, ਭਾਵੇਂ ਸੁਧਾਰ ਲਹਿਰ ਹੈ, ਭਾਵੇਂ ਕਿੰਨੇ ਵਿੰਗ ਨੇ, ਕਿੰਨੇ ਬਾਬੇ ਨੇ, ਕਿੰਨੇ ਡੇਰੇ ਨੇ ਜਿਹੜੇ ਰਾਜਨੀਤੀ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਜੁੜੇ ਹੋਏ ਨੇ। ਤੇ ਕੁਝ ਤੇ ਸਿਆਸੀ ਪਾਰਟੀਆਂ ਨੇ ਜਿਹੜੀਆਂ ਇਲੈਕਸ਼ਨਾਂ ਲੜਦੀਆਂ ਨੇ, ਤੇ ਬਹੁਤ ਸਾਰੇ ਡੇਰਾਵਾਦ, ਬਾਬਾਵਾਦ ਜਿਹੜਾ ਹੈ, ਉਹ ਰਾਜਨੀਤੀ ਨੂੰ ਅਸਿੱਧੇ ਤੌਰ ਤੇ ਪ੍ਰਭਾਵਿਤ ਕਰਦਾ ਹੈ, ਚਾਹੇ ਕੋਈ ਸਹੂਲਤਾਂ ਲੈ ਕੇ, ਚਾਹੇ ਕੋਈ ਸੁੱਖ ਲੈ ਕੇ, ਚਾਹੇ ਆਪਣੀ ਜਾਨ ਬਚਾ ਕੇ, ਚਾਹੇ ਆਪਣੇ ਕਾਰੋਬਾਰ ਨੂੰ ਵਧਾਉਣ ਲਈ ਉਹ ਉਹਨਾਂ ਦੀ ਵੋਟਾਂ 'ਚ ਮਦਦ ਕਰਦਾ ਹੈ। ਇਸੇ ਤਰੀਕੇ ਨਾਲ ਇਹਨਾਂ ਵਾਦਾਂ ਵਿਵਾਦਾਂ ਕਰਕੇ ਹੀ ਇਹ ਜਿਹੜੇ ਡੇਰੇ ਨੇ, ਇਹਨਾਂ ਨੇ ਬਹੁਤ ਸਾਰੀਆਂ ਛੋਟਾਂ ਦੇ ਦਿੱਤੀਆਂ। ਕਿਸੇ ਨੇ ਗਾਤਰਾ ਨਹੀਂ ਪਾਉਣਾ, ਕਿਸੇ ਨੂੰ ਕਹਿ ਤਾ ਤੂੰ ਮਾਲਾ ਫੜ ਲੈਣੀ ਆ, ਕਿਸੇ ਨੇ ਚਿੱਟਾ ਪਾ ਲਿਆ, ਕਿਸੇ ਨੇ ਕਾਲਾ ਪਾ ਲਿਆ, ਕਿਸੇ ਨੇ ਨੀਲਾ ਪਾ ਲਿਆ, ਕਿਸੇ ਨੇ ਪੀਲਾ ਪਾ ਲਿਆ। ਆਪਣਾ ਆਪਣਾ ਇੱਕ ਸਿਧਾਂਤ ਬਣਾ ਤਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਹਨਾਂ ਸਾਰਿਆਂ ਨੇ ਵਰਤਿਆ ਹੈ, ਪਰ ਗੁਰਬਾਣੀ ਦੇ ਸਿਧਾਂਤ ਨੂੰ ਪ੍ਰਵਾਨ ਕਰਨ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ, ਸੇਵਾ ਸੰਭਾਲ ਵਾਲੇ ਪਾਸੇ ਧਿਆਨ ਨਹੀਂ ਕੀਤਾ। ਰਾਜਨੀਤੀ ਦੇ ਵਿੱਚ ਇਹ ਚਾਹੀਦਾ ਹੈ ਕਿ ਇਹਨਾਂ ਗੁਰਪੁਰਬਾਂ ਦੇ ਉੱਤੇ ਪ੍ਰਣ ਲਈਏ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ, ਅਕਾਲ ਪੁਰਖ ਦੀ ਹੋਂਦ, ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਆਪਣੀਆਂ ਸਾਰੇ ਅਹੁਦਿਆਂ ਨੂੰ ਤਿਆਗ ਕੇ ਇੱਕ ਵਾਰ, ਕਿਉਂਕਿ ਜਿਹੜੀ ਪੋਜੀਸ਼ਨ ਅੱਜ ਅਕਾਲੀ ਦਲ ਦੀ ਹੈ, ਇਸ ਤੋਂ ਬਦਤਰ ਤੇ ਹੋ ਨਹੀਂ ਸਕਦੀ। ਇਸ ਕਰਕੇ ਅੱਜ ਜੇ ਸਾਰੀਆਂ ਪੋਸਟਾਂ, ਸਾਰੇ ਅਹੁਦੇ, ਸਾਡੇ ਸਾਰੇ ਹੰਕਾਰ ਛੱਡ ਕੇ ਜੇ ਅਸੀਂ ਤਿਆਗ ਦਈਏ, ਸਭ ਕੁਝ ਤਿਆਗ ਕੇ ਸਮਰਪਿਤ ਕਰ ਦਈਏ ਅਕਾਲ ਤਖਤ ਤੇ, ਕਿ ਤੁਸੀਂ ਜਿਹੜੀ ਪੰਜ ਪ੍ਰਧਾਨੀ ਪ੍ਰਣਾਲੀ ਹੈ, ਉਹਦੇ ਆਧਾਰ ਤੇ ਜਿਹੜੀ ਰਾਜਨੀਤੀ ਨੂੰ ਅੱਗੇ ਲਿਆਓਗੇ, ਨੌਜਵਾਨ ਪੀੜ੍ਹੀ ਨੂੰ ਅੱਗੇ ਲਿਆਓ, ਤਾਂ ਕਿ ਇੱਕ ਨਵੀਂ ਸੋਚ ਜਿਹੜੀ ਆ, ਨਵਾਂ ਸਿਧਾਂਤ, ਨਵੀਂ ਸੋਚ ਗੁਰਬਾਣੀ ਦੇ ਸਿਧਾਂਤਾਂ ਨੂੰ ਅੱਗੇ ਵਧਾ ਸਕੇ, ਨਾਲ ਬੜਾ ਤਗੜਾ ਬਦਲਾਅ ਆਵੇਗਾ, ਗੁਰਬਾਣੀ ਦਾ ਪ੍ਰਚਾਰ ਵਧੇਗਾ। ਅੱਜ ਦੇ ਦਿਨਾਂ ਦੇ ਵਿੱਚ ਜਿੰਨੇ ਵੀ ਡੇਰਾਵਾਦੀ ਨੇ, ਸ਼੍ਰੋਮਣੀ ਕਮੇਟੀ ਹੈ ਜਾਂ ਕੋਈ ਵੀ ਸੰਸਥਾਵਾਂ ਨੇ ਜਿਹੜੀਆਂ ਕਿ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਚੋਂ ਕੋਈ ਵੀ ਵਿਅਕਤੀ, ਵਿਅਕਤੀ ਮੈਂ ਇਸ ਕਰਕੇ ਕਹਿ ਰਿਹਾ, ਹੈ ਤੇ ਸਾਰੇ ਬਾਬੇ ਹੀ, ਬਾਬੇ ਅਖਵਾਉਂਦੇ ਆਪਣੇ ਆਪ ਨੂੰ, ਸਾਧ ਅਖਵਾਉਂਦੇ ਨੇ। ਕਿਸੇ ਵੀ ਬਾਬੇ, ਸਾਧ ਜਾਂ ਵਿਅਕਤੀ ਵਿਸ਼ੇਸ਼ ਨੇ ਅੱਜ ਤੱਕ ਸਿੱਖ ਕੌਮ ਦੇ ਪਤਿਤ ਹੋਏ ਸਿੱਖਾਂ ਨੂੰ, ਪਤਿਤ ਹੋਏ ਸਿੱਖਾਂ ਦੇ ਮੁੰਡਿਆਂ ਨੂੰ, ਪਤਿਤ ਹੋਏ ਸਿੱਖਾਂ ਦੀਆਂ ਲੜਕੀਆਂ ਨੂੰ ਇਸ ਗੱਲ ਲਈ ਪ੍ਰੇਰਨਾ ਨਹੀਂ ਦਿੱਤੀ ਕਿ ਤੁਸੀਂ ਕੇਸ ਰੱਖੋ, ਰਹਿਤ ਮਰਿਆਦਾ ਦੇ ਵਿੱਚ ਰਹੋ, ਤਦ ਤੁਹਾਡੀ ਸੇਵਾ ਪ੍ਰਵਾਨ ਹੋਏਗੀ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਮੈਨੂੰ ਰਹਿਤ ਪਿਆਰੀ ਆ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਸਾਨੂੰ ਗਿਣਤੀ ਨਹੀਂ ਚਾਹੀਦੀ, ਸਾਨੂੰ ਸਿੱਖ ਚਾਹੀਦੇ ਨੇ ਕਿਰਦਾਰ ਵਾਲੇ। ਅੱਜ ਡੇਰਿਆਂ ਦੇ ਵਿੱਚ, ਸ਼੍ਰੋਮਣੀ ਕਮੇਟੀ ਦੇ ਲੰਗਰਾਂ ਦੇ ਵਿੱਚ, ਹਰ ਗੁਰਦੁਆਰੇ ਦੇ ਲੰਗਰਾਂ ਦੇ ਵਿੱਚ ਜਿਹੜੇ ਪਤਿਤ ਹੋਏ ਸਿੱਖ ਨੇ, ਸਿੱਖਾਂ ਦੇ ਮੁੰਡੇ ਨੇ, ਇੱਥੋਂ ਤੱਕ ਕਿ ਜਥੇਦਾਰਾਂ ਦੇ ਮੁੰਡੇ ਜਿਹੜੇ ਨੇ ਪਤਿਤ ਹੋਏ ਨੇ, ਉਹ ਸੇਵਾ ਤੇ ਬਹੁਤ ਕਰਦੇ ਨੇ, ਬੜੀ ਸੇਵਾ ਕਰਦੇ ਨੇ। ਇਹਦੇ ਨਾਲ ਕੋਈ ਅਗਰ ਉਹਨਾਂ ਨੂੰ ਥੋੜ੍ਹੀ ਜਿਹੀ ਪ੍ਰੇਰਨਾ ਪ੍ਰਬੰਧਕਾਂ ਵੱਲੋਂ ਦੇ ਦਿੱਤੀ ਜਾਵੇ ਤੇ ਦੂਸਰੇ ਪਾਸੇ ਜਿਵੇਂ ਨਸ਼ਿਆਂ ਦਾ ਬਹੁਤ ਜ਼ੋਰ ਹੈ, ਭ੍ਰਿਸ਼ਟਾਚਾਰ ਦਾ ਬਹੁਤ ਜ਼ੋਰ ਹੈ, ਤੇ ਇਹਨਾਂ ਗੁਰਦੁਆਰਿਆਂ ਦੇ ਵਿੱਚ, ਇਹਨਾਂ ਮੰਦਰਾਂ ਦੇ ਵਿੱਚ, ਇਹਨਾਂ ਮਸਜਿਦਾਂ ਦੇ ਵਿੱਚ ਜਿਹੜਾ ਚੜ੍ਹਾਵਾ ਚੜ੍ਹਦਾ ਹੈ, ਇਹਨਾਂ ਦੀ ਜਿਹੜੀ ਬਣਤਰ ਬਣਦੀ ਆ, ਉਸਾਰੀਆਂ ਹੋ ਰਹੀਆਂ ਨੇ, ਇਹਨਾਂ ਦੇ ਵਿੱਚ 90% ਤੋਂ ਜ਼ਿਆਦਾ ਇਹਨਾਂ ਤਸਕਰਾਂ ਦੀ ਕਮਾਈ ਦਾ ਪੈਸਾ ਲੱਗ ਰਿਹਾ ਹੈ। ਉਹਨੂੰ ਮਨ੍ਹਾ ਕਰ ਦਿਓ। ਗੁਰਦੁਆਰੇ ਕੱਚੇ ਵੀ ਸੰਭਾਲ ਲਾਂਗੇ ਜੇ ਗੁਰੂ ਗ੍ਰੰਥ ਸਾਹਿਬ ਦੀ ਹੋਂਦ ਬਰਕਰਾਰ ਰਹੀ, ਸ਼ਬਦ ਦੀ ਪ੍ਰਧਾਨਤਾ ਰਹੀ, ਅਕਾਲ ਪੁਰਖ ਦੀ ਹੋਂਦ ਨੂੰ ਅਸੀਂ ਪ੍ਰਵਾਨ ਕਰ ਲਿਆ ਤਾਂ। ਹੁਣ ਕਿੰਨੀਆਂ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਨੇ, ਬੜੇ ਬੜੇ ਸ਼ਸਤਰ ਲਈ ਫਿਰਦੀਆਂ ਨੇ, ਉਹ ਹਥਿਆਰ ਲਈ ਫਿਰਦੀਆਂ ਨੇ ਜਿਨ੍ਹਾਂ ਨੂੰ ਥੋੜ੍ਹੀ ਕੀਤਿਆਂ ਸਰਕਾਰ ਲਾਇਸੈਂਸ ਨਹੀਂ ਦਿੰਦੀ, ਉਹ ਲਾਇਸੈਂਸਧਾਰੀ ਲਈ ਫਿਰਦੇ ਨੇ, ਹੈਂ। ਤੇ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ਾਂ ਦੀ ਹੋਈ ਬੇਹੁਰਮਤੀ ਗਵਾਉਣ ਦੀ ਤਹਿਰੀਕ ਤੇ ਸਿੱਖ ਇਤਿਹਾਸ ਦਾ ਜਿਹੜਾ 84 ਦੇ ਘੱਲੂਘਾਰੇ ਵੇਲੇ ਇਤਿਹਾਸ ਲੈ ਗਏ ਸੀਗੇ, ਵਾਪਸ ਕੀਤਾ, ਉਹਦੀ ਗੁੰਮਸ਼ੁਦਗੀ ਜਿਹੜੀ ਆ, ਉਹਦੇ ਬਾਰੇ ਕਦੀ ਕਿਸੇ ਬੰਦੇ ਨੇ ਹਾਅ ਦਾ ਨਾਅਰਾ ਤੱਕ ਨਹੀਂ ਮਾਰਿਆ। ਇਸ ਕਰਕੇ ਥੋੜ੍ਹੇ ਜਿਹੇ ਕਾਇਮ ਹੋਵੋ। ਜੇ ਤੁਸੀਂ ਸਿੱਖ ਕੌਮ ਸ਼ਸਤਰਧਾਰੀ ਆ, ਕਿਰਪਾਨ ਰੱਖਦੀ ਆ, ਤੇ ਕਿਰਪਾਨ ਜੇ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਬਚਾ ਸਕੀ, ਤੇ ਤੁਸੀਂ ਕਿਸੇ ਦੀ ਕੀ ਰੱਖਿਆ ਕਰੋਗੇ? ਅੱਜ ਦੇ ਐਪੀਸੋਡ ਦੇ ਵਿੱਚ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਅਰਦਾਸ ਕਰਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਕੋਈ ਵੀ, ਇਹ ਨਹੀਂ ਵੀ ਇੱਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਅਕਾਲ ਤਖਤ ਨਾਲ ਜੁੜੇ ਹੋਏ ਜਿੰਨੇ ਵੀ ਪ੍ਰਬੰਧ ਨੇ ਸਾਰੇ, ਉਹ ਪੰਚ ਪ੍ਰਧਾਨੀ ਪ੍ਰਣਾਲੀ ਦੇ ਥੱਲੇ ਆਉਣਗੇ।
ਸਰਬੱਤ ਖਾਲਸਾ ਦੇ ਆਧਾਰ ਤੇ ਅਕਾਲ ਤਖਤ ਦੀ ਚੋਣ ਹੋਵੇਗੀ। ਸ਼੍ਰੋਮਣੀ ਕਮੇਟੀ ਦੇ ਵਿੱਚ ਕਿਸੇ ਦਾ ਕਬਜ਼ਾ ਨਹੀਂ ਹੋਏਗਾ, ਮਸੰਦ ਕੋਈ ਨਹੀਂ ਰਹਿਣ ਦਿੱਤਾ ਜਾਵੇਗਾ। ਇਹ ਫੈਸਲਾ ਕਰਨ ਦੀ ਲੋੜ ਹੈ ਤਾਂ ਕਿ ਸਿੱਖ ਕੌਮ ਜਿਹੜੀ ਆ ਆਪਣੇ ਮੂਲ ਨੂੰ ਪਛਾਣ ਸਕੇ, ਆਪਣਾ ਮੂਲ ਪਛਾਣ ਕੇ ਕੁੱਲ ਕਾਇਨਾਤ ਦੀ ਸੇਵਾ ਕਰ ਸਕੇ। ਅਸੀਂ ਲੋਕਾਂ ਦੀ ਰੱਖਿਆ ਕਰਨ ਵਾਸਤੇ ਪੈਦਾ ਹੋਏ ਸੀਗੇ, ਅੱਜ ਅਸੀਂ ਆਪਣੀ ਰੱਖਿਆ ਕਰਨ ਲਈ ਸਰਕਾਰਾਂ ਦੇ ਤਰਲੇ ਮਾਰਦੇ ਫਿਰਦੇ ਹਾਂ, ਜਿਹੜੀ ਕਿ ਮਤਲਬ ਬੜੀ ਹਾਸੋਹੀਣੀ ਗੱਲ, ਨਿੱਕੀ ਨਿੱਕੀ ਗੱਲ ਜਿਹੜੀ ਗੁਰੂ ਗ੍ਰੰਥ ਸਾਹਿਬ, ਨਿੱਕੀਆਂ ਨਿੱਕੀਆਂ ਘਟਨਾਵਾਂ ਨੂੰ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਆਂ ਨੇ, ਉਹਨਾਂ ਨੂੰ ਚੈਨਲਾਂ ਤੇ ਪ੍ਰਕਾਸ਼ਿਤ ਨਾ ਕਰੋ, ਨਾ ਜਲੂਸ ਕੱਢੋ, ਉਹਨਾਂ ਨੂੰ ਵੈਸੇ ਸੰਭਾਲੋ। ਉਹਨਾਂ ਨੂੰ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੁਹਾਂ ਵੇਚੇ ਨੇ, ਤੁਹਾਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਉਹਨਾਂ ਲੋਕਾਂ ਨੂੰ ਦਿੱਤੇ ਨੇ ਜਿਨ੍ਹਾਂ ਦੇ ਘਰਾਂ 'ਚ ਪਏ ਨੇ, ਉਹਨਾਂ ਦਾ ਪਿੱਛਾ ਤੇ ਕਰੋ ਵੀ ਉਹ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿੱਥੇ ਗਿਆ ਹੈ ਉੱਥੇ ਉਹਦੀ ਸੇਵਾ ਹੋ ਰਹੀ ਹੈ ਕਿ ਨਹੀਂ ਹੋ ਰਹੀ, ਸੰਭਾਲ ਹੋ ਰਹੀ ਹੈ ਕਿ ਨਹੀਂ ਹੈਗੀ, ਮਰਿਆਦਾ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ। ਇਹ ਤਾਂ ਕੋਈ ਜ਼ਰੂਰੀ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆਪਾਂ ਉਹ ਕੀਮਤ ਦੇ ਉੱਤੇ ਵੇਚਤਾ, ਹੈਂ, ਉਹਨੂੰ ਸੇਵਾ ਕਹਿ ਤਾ, ਸੇਵਾ ਕਹਿ ਕੇ ਤੇ ਮੁੜ ਕੇ ਆਪਾਂ ਇਸ ਪਾਸੇ ਕਰਤਾ। ਇੰਨੀਆਂ ਅਪੀਲਾਂ ਨਾਲ ਅੱਜ ਦਾ ਐਪੀਸੋਡ ਖਤਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਲੱਗੇ ਤੇ ਸ਼ੇਅਰ ਕਰਿਓ, ਕਮੈਂਟਸ ਕਰਿਓ ਤੇ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰ, ਚਾਹ ਪੀ ਲੈਂਦੇ ਹਾਂ।
ਬਣ ਗਈ ਆ।